ਮੈਂ ਜਗਦੇਵ ਸਿੰਘ ਬੋਪਾਰਾਏ, ਐਮਡੀ ਬੋਪਾਰਾਏ ਇਲੈਕਟ੍ਰੀਕਲ ਇਲੈਕਟ੍ਰੋਨਿਕ ਪਾਇਲ। ਮੈਂ ਸਮੂਹ ਪੰਜਾਬ ਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਦੀਵਾਲੀ ਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਇਹ ਦੀਵਾਲੀ ਸਾਡੇ ਸਾਰੇ ਪਰਿਵਾਰਾਂ ਤੇ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ। ਮੈਂ ਇਸ ਦੀਵਾਲੀ ਦੀਆਂ ਖਾਸ ਕਰਕੇ ਸਾਡੇ ਫੌਜ ਦੇ ਸੂਰਬੀਰ ਯੋਧੇ, ਜਿਨ੍ਹਾਂ ਨੇ ਆਪਰੇਸ਼ਨ ਸਿੰਦੂਰ ਦੇ ਵਿੱਚ ਪੂਰਾ ਦੁਸ਼ਮਣ ਦਾ ਡਟ ਕੇ ਮੁਕਾਬਲਾ ਕੀਤਾ, ਉਹਨਾਂ ਨੂੰ ਖਾਸ ਕਰਕੇ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਔਰ ਇਹ ਇੱਕ ਮੈਂ ਮੈਸੇਜ ਛੱਡਣਾ ਚਾਹੁੰਦਾ ਇਸ ਦੀਵਾਲੀ ਤੇ, ਅਸੀਂ ਸੱਚ ਦਾ ਸਾਥ ਦਈਏ, ਸੱਚ ਤੇ ਪਹਿਰਾ ਦਈਏ, ਝੂਠੇ ਨੂੰ ਸਪੋਰਟ ਕਰਨ ਤੋਂ ਗੁਰੇਜ਼ ਕਰੀਏ, ਤਾਂ ਜੋ ਸਾਡੇ ਸਮਾਜ ਦਾ ਸੁਧਾਰ ਹੋ ਸਕੇ। ਔਰ ਅਸੀਂ ਜਿੰਨੀ ਹੋ ਸਕੇ ਗ੍ਰੀਨ ਦੀਵਾਲੀ ਮਨਾਈਏ, ਤਾਂ ਜੋ ਪ੍ਰਦੂਸ਼ਣ ਕੁਝ ਨਾ ਕੁਝ ਘਟਾਇਆ ਜਾ ਸਕੇ। ਔਰ ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਤੇ ਬੋਪਾਰਾਏ ਇਲੈਕਟ੍ਰੀਕਲ ਇਲੈਕਟ੍ਰੋਨਿਕ ਦੇ ਸਮੂਹ ਸਟਾਫ ਵੱਲੋਂ, ਇੱਕ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਰਕਰ ਹੋਣ ਦੇ ਨਾਤੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਸਮੂਹ ਪੰਜਾਬ ਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਇਸ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਇੰਨਾ ਹੀ ਕਹਿੰਦਾ ਕਿ ਮੈਂ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।